ਹੈਲੋ ਟੀਮ, ਕੀ ਤੁਸੀਂ ਜਾਣਦੇ ਹੋ ਕਿ ਮੋਬਾਈਲ ਫੋਨ ਕੈਮਰੇ ਦੀ ਗੁਣਵੱਤਾ, ਗਤੀ ਅਤੇ ਆਵਾਜ਼ ਵਿੱਚ ਸੁਧਾਰਾਂ ਦੇ ਨਾਲ ਲਗਾਤਾਰ ਵਿਕਸਤ ਹੋ ਰਹੇ ਹਨ? ਇਹ ਸਭ ਗਾਹਕਾਂ ਦੇ ਫੀਡਬੈਕ 'ਤੇ ਆਧਾਰਿਤ ਹੈ। ਇੱਕ ਉਤਪਾਦ ਲਾਂਚ ਹੋਣ ਤੋਂ ਬਾਅਦ ਵੀ ਕੰਪਨੀਆਂ ਇਸ ਨੂੰ ਅਪਗ੍ਰੇਡ ਕਰਦੀਆਂ ਰਹਿੰਦੀਆਂ ਹਨ। ਮੇਰੇ ਪਿਤਾ ਜੀ ਨੇ ਮੈਨੂੰ ਨੋਕੀਆ ਬਾਰੇ ਦੱਸਿਆ, ਜੋ ਕਦੇ ਮੋਬਾਈਲ ਫੋਨਾਂ ਵਿੱਚ ਮੋਹਰੀ ਸੀ। ਉਹ ਅਸਫਲ ਹੋਏ ਕਿਉਂਕਿ ਉਹਨਾਂ ਨੇ ਨਵੀਨਤਾ ਨਹੀਂ ਕੀਤੀ, ਅਤੇ ਹੁਣ ਅਸੀਂ ਉਹਨਾਂ ਬਾਰੇ ਸੁਣਦੇ ਵੀ ਨਹੀਂ ਹਾਂ।
ਬਿਲਕੁਲ, ਨਿਰੰਤਰ ਨਵੀਨਤਾ ਅਤੇ ਉਤਪਾਦ ਦੀ ਗੁਣਵੱਤਾ ਵਿੱਚ ਸੁਧਾਰ ਸਫਲਤਾ ਲਈ ਜ਼ਰੂਰੀ ਹਨ।
ਸਾਡੀ ਬਿਜ਼ਨਸ ਬਲਾਸਟਰ ਯਾਤਰਾ ਵਿੱਚ, ਸਾਨੂੰ ਇਹ ਵੀ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਸਾਡਾ ਉਤਪਾਦ ਉੱਚ ਪੱਧਰੀ ਹੋਵੇ ਅਤੇ ਹਮੇਸ਼ਾ ਸੁਧਰਦਾ ਰਹੇ।
ਠੀਕ ਹੈ, ਆਓ ਬਿਜਨਸ ਬਲਾਸਟਰ ਗਾਈਡ ਵਿੱਚ ਡੂੰਘਾਈ ਨਾਲ ਜਾਈਏ।
ਹੈਲੋ ਵਿਦਿਆਰਥੀਓ, ਤੀਜੇ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਤੁਹਾਡੇ ਦੂਸਰੇ ਫੇਜ਼ ਦੀ ਬਿਜ਼ਨਸ ਬਲਾਸਟਰਸ ਯਾਤਰਾ ਦਾ ਪਹਿਲਾ ਟੀਚਾ ਹੈ ਆਪਣੇ ਉਤਪਾਦ ਜਾਂ ਸੇਵਾ ਨਮੂਨੇ ਦੀ ਗੁਣਵੱਤਾ ਵਿੱਚ ਸੁਧਾਰ ਕਰਨਾ। ਇਸ ਵੀਡੀਓ ਵਿੱਚ ਤੁਸੀਂ ਇਹ ਕਰਨ ਦੇ ਯੋਗ ਹੋਵੋਗੇ: ਪਹਿਲੇ ਟੀਚੇ ਨੂੰ ਪੂਰਾ ਕਰਨ ਲਈ ਸਮਾਂ ਸੀਮਾਵਾਂ ਨੂੰ ਜਾਣਨਾ, ਪਹਿਲੇ ਟੀਚੇ ਲਈ ਤੁਹਾਨੂੰ ਦੇਖਣ ਲਈ ਲੋੜੀਂਦੀ ਵੀਡੀਓਜ਼ ਬਾਰੇ ਜਾਣਨਾ, ਆਪਣੇ ਪਹਿਲੇ ਟੀਚੇ ਦੀ ਸਬਮਿਸ਼ਨ ਬਾਰੇ ਜਾਣਨਾ। ਦੂਸਰੇ ਫੇਜ਼ ਵਿੱਚ ਪਹਿਲਾ ਟੀਚਾ ਤੁਹਾਡੇ ਉਤਪਾਦ ਜਾਂ ਸੇਵਾ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਬਾਰੇ ਹੈ। ਇਸ ਬਾਰੇ ਸੋਚੋ, ਕੀ ਤੁਸੀਂ ਅਜਿਹਾ ਭੋਜਨ ਖਾਓਗੇ ਜਿਸ ਦਾ ਸਵਾਦ ਮਾੜਾ ਹੋਵੇ ਜਾਂ ਅਜਿਹਾ ਕਲੀਨਰ ਖਰੀਦੋਗੇ ਜੋ ਕੰਮ ਨਾ ਕਰੇ? ਬਿਲਕੁਲ ਨਹੀਂ। ਜੇਕਰ ਤੁਹਾਡਾ ਉਤਪਾਦ ਚੰਗਾ ਨਹੀਂ ਹੈ ਤਾਂ ਇਹ ਨਹੀਂ ਵਿਕੇਗਾ। ਇਸ ਲਈ ਨਿਰੰਤਰ ਸੁਧਾਰ ਮਹੱਤਵਪੂਰਨ ਹੈ। ਇਸ ਟੀਚੇ ਨੂੰ ਪ੍ਰਾਪਤ ਕਰਨ ਲਈ ਸਮਾਂ ਸੀਮਾ ਦੋ ਹਫ਼ਤੇ ਚੌਦਾਂ ਦਿਨ ਹੈ। ਹਰ ਸ਼ਾਮ ਪੰਦਰਾਂ ਤੋਂ ਤੀਹ ਮਿੰਟ ਅਗਲੇ ਅੱਠ ਵੀਡੀਓ ਦੇਖਣ, ਆਪਣੇ ਕਦਮਾਂ ਦੀ ਯੋਜਨਾ ਬਣਾਉਣ ਅਤੇ ਆਪਣੀ ਟੀਮ ਨਾਲ ਪੂਰੇ ਕਰਨ ਲਈ ਸਮਰਪਿਤ ਕਰੋ। ਇਸ ਟੀਚੇ ਨੂੰ ਪ੍ਰਾਪਤ ਕਰਨ ਲਈ ਤੁਹਾਨੂੰ ਇੱਕ ਕਾਰੋਬਾਰੀ ਯੋਜਨਾ ਬਣਾਉਣੀ ਪਵੇਗੀ। ਚੌਥੀ ਵੀਡੀਓ ਵਿੱਚ ਸਮਝਾਇਆ ਗਿਆ ਹੈ। ਆਪਣੀ ਸੀਡ ਮਨੀ ਨੂੰ ਸਮਝਦਾਰੀ ਨਾਲ ਵਰਤੋ। ਪੰਜਵੀਂ ਵੀਡੀਓ ਵਿੱਚ ਸਮਝਾਇਆ ਗਿਆ ਹੈ। ਆਪਣਾ ਨਮੂਨਾ ਬਣਾਓ। ਛੇਵੀਂ ਅਤੇ ਸੱਤਵੀਂ ਵੀਡੀਓ ਵਿੱਚ ਸਮਝਾਇਆ ਗਿਆ ਹੈ। ਗਾਹਕਾਂ ਦਾ ਫੀਡਬੈਕ ਇਕੱਠਾ ਕਰੋ। ਅੱਠਵੀਂ ਵੀਡੀਓ ਵਿੱਚ ਸਮਝਾਇਆ ਗਿਆ ਹੈ। ਫੀਡਬੈਕ ਦੇ ਆਧਾਰ ਤੇ ਆਪਣੇ ਨਮੂਨੇ ਅਤੇ ਯੋਜਨਾ ਨੂੰ ਸੋਚੋ। ਨੌਵੀਂ ਅਤੇ ਦਸਵੀਂ ਵੀਡੀਓ ਵਿੱਚ ਸਮਝਾਇਆ ਗਿਆ ਹੈ। ਆਪਣਾ ਕੰਮ ਸਬਮਿਟ ਕਰਕੇ ਸਮਾਪਤ ਕਰੋ। ਗਿਆਰ੍ਹਵੀਂ ਵੀਡੀਓ ਵਿੱਚ ਸਮਝਾਇਆ ਗਿਆ ਹੈ। ਦੂਸਰੇ ਫੇਜ਼ ਦਾ ਪਹਿਲਾ ਟੀਚਾ ਕੀ ਹੈ?
ਨਮੂਨੇ ਦੀ ਗੁਣਵੱਤਾ ਵਿੱਚ ਸੁਧਾਰ ਕਰਨਾ।
ਤੁਹਾਡੇ ਕੋਲ ਇਸ ਨੂੰ ਪੂਰਾ ਕਰਨ ਲਈ ਕਿੰਨਾ ਸਮਾਂ ਹੈ?
ਦੋ ਹਫ਼ਤੇ ਜਾਂ ਚੌਦਾਂ ਦਿਨ।
ਯਾਦ ਰੱਖੋ ਵਿਦਿਆਰਥੀ, ਇਸ ਟੀਚੇ ਨੂੰ ਪ੍ਰਾਪਤ ਕਰਨ ਲਈ ਤੁਹਾਨੂੰ ਘੱਟੋ-ਘੱਟ ਇੱਕ ਵਾਰ ਆਪਣੇ ਉਤਪਾਦ ਜਾਂ ਸੇਵਾ ਜਾਂ ਕਾਰੋਬਾਰੀ ਯੋਜਨਾ ਵਿੱਚ ਬਦਲਾਅ ਕਰਨ ਦੀ ਲੋੜ ਹੈ। ਹੁਣ ਆਓ ਅਗਲੀ ਵੀਡੀਓ ਵੇਖੀਏ ਅਤੇ ਆਪਣੇ ਨਮੂਨੇ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਲਈ ਆਪਣੇ ਅਗਲੇ ਦੋ ਹਫ਼ਤਿਆਂ ਦੀ ਯੋਜਨਾ ਬਣਾਈਏ।